ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਤਿੰਨ ਮਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ, ਇਸ ਬਾਰੇ ਗੱਲ ਕਰਦੇ ਹਾਂ। ਸਵੇਰ ਵੇਲੇ ਤੋਂ ਮੌਸਮ ਸਾਫ਼ ਸੀਗਾ, ਧੁੱਪ ਨਿਕਲੀ ਹੋਈ ਸੀਗੀ, ਹਵਾ ਬਹੁਤੀ ਤੇਜ਼ ਨਹੀਂ ਚੱਲੀ, ਜਿਸ ਕਰਕੇ ਗਰਮੀ ਅਤੇ ਹੁਮਸ ਦਾ ਦੌਰ ਦੇਖਿਆ ਗਿਆ। ਜਿਵੇਂ ਜਿਵੇਂ ਦਿਨ ਅੱਗੇ ਵੱਧਦਾ ਗਿਆ, ਉਸੇ ਤਰ੍ਹਾਂ ਹੀ ਹਵਾ ਦੇ ਵਿੱਚ ਰਵਾਨਗੀ ਦੇਖੀ ਗਈ ਅਤੇ ਸ਼ਾਮ ਵੇਲੇ ਪੰਜਾਬ ਦੇ ਵਿੱਚ ਹਵਾ ਚੱਲਣੀ ਸ਼ੁਰੂ ਹੋ ਚੁੱਕੀ ਹੈ। ਸੋ ਜਿਵੇਂ ਹਵਾ ਚੱਲੀ ਹੈ, ਤੇਜ਼ ਧੂੜ ਭਰੀ ਹਨੇਰੀ ਦਾ ਦੌਰ ਅੱਜ ਰਾਤ ਨੂੰ ਦੇਖਣ ਨੂੰ ਮਿਲ ਸਕਦਾ ਹੈ। ਆਉਣ ਵਾਲੇ ਕੁਝ ਕੁ ਘੰਟਿਆਂ ਤੱਕ ਮਾਲਵੇ ਦੇ, ਹਰਿਆਣੇ ਅਤੇ ਰਾਜਸਥਾਨ ਦੇ ਨਾਲ ਲੱਗਦੇ ਖੇਤਰ, ਚਾਹੇ ਬਠਿੰਡਾ ਹੋ ਗਿਆ, ਸੰਗਰੂਰ ਹੋ ਗਿਆ, ਮਾਨਸਾ ਹੋ ਗਿਆ ਜਾਂ ਪਟਿਆਲੇ ਦੇ ਇਲਾਕੇ ਹੋ ਗਏ, ਇਹਨਾਂ ਵਿੱਚ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲੇਗਾ। ਇਹ ਮਲੇਰਕੋਟਲਾ, ਨਾਭਾ, ਲੁਧਿਆਣਾ, ਰਾਜਪੁਰਾ, ਇਹਨਾਂ ਖੇਤਰਾਂ ਨੂੰ ਵੀ ਪ੍ਰਭਾਵਿਤ ਕਰੇਗਾ। ਦੂਸਰੀ ਤਰਫ ਪਹਾੜਾਂ ਦੇ ਨਾਲ ਲੱਗਦੇ ਖੇਤਰ ਆਪਣੇ ਪਠਾਨਕੋਟ, ਹੁਸ਼ਿਆਰਪੁਰ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਵਿੱਚ ਵੀ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਲੱਗਦੇ ਹੋਏ ਦਿਖਾਈ ਦੇਣਗੇ। ਜੇਕਰ ਹਨੇਰੀ ਦੀ ਰਫ਼ਤਾਰ ਥੋੜ੍ਹੀ ਜਿਹੀ ਹੋਰ ਬਣੀ ਤਾਂ ਮਾਝੇ ਅਤੇ ਦੁਆਬੇ ਦੇ ਵੀ ਕੁਝ ਕੁ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਅੱਜ ਰਾਤ ਵੇਲੇ ਲੱਗ ਸਕਦੇ ਹਨ। ਮੀਂਹ ਬਹੁਤਾ ਨਹੀਂ ਹੋਵੇਗਾ, ਤੇਜ਼ ਹਨੇਰੀ ਵੀ ਬਹੁਤੀ ਨਹੀਂ ਹੋਵੇਗੀ, ਪਰ ਹਲਕੀ ਗਰਜ ਲਿਸ਼ਕ ਦੇ ਨਾਲ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਤੁਹਾਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਲੱਗਦੇ ਹੋਏ ਅੱਧੀ ਰਾਤ ਤੱਕ ਜਾਂ ਅੱਧੀ ਰਾਤ ਤੋਂ ਬਾਅਦ ਵੀ ਕਿਤੇ ਕਿਤੇ ਦੇਖਣ ਨੂੰ ਮਿਲਣਗੇ। ਹਰਿਆਣੇ ਅਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੁਪਹਿਰ ਤੋਂ ਬਾਅਦ ਜਾਰੀ ਨੇ।